ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਨਪ੍ਰੀਤ ਕੌਰ ਵਲੌਗਸ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਲੱਗਿਆ ਜੀ ਆਪਾਂ ਅੱਜ ਵਾਲੀ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਤੇ ਅੱਜ ਹੈਗੀ ਹੈ ਜੀ ਅੱਠੇ ਬੋਲ ਦਿੰਦੇ ਨਾ, ਅੱਠੇ ਅੱਜ ਹੈ ਚੱਕਰੀਆਂ।
ਚੱਕਰੀਆਂ ਚੱਕਰੀਆਂ ਕਹਿ ਦੇ
ਹਾਂ, ਅੱਜ ਹੈਗਾ ਜੀ ਚੱਕਰੀਆਂ ਦਾ ਵਰਤ। ਤੇ ਜਿਹੜੀਆਂ ਮੇਰੀਆਂ ਭੈਣ ਭਰਾਵਾਂ ਭੈਣਾਂ ਭੈਣਾਂ ਮੇਰੀਆਂ ਚੱਕਰੀ ਰੱਖਦੀਆਂ ਨੇ, ਤਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਭੈਣਾ।
ਤੇ ਬਸ ਜੀ ਮੈਂ ਵੀ ਅੱਜ ਥੋੜਾ ਜਿਹਾ ਹਨੇਰਾ ਹੋ ਗਿਆ ਕਿਉਂਕਿ ਸਮਾਨ ਮੰਗਾਉਣੇ ਵਾਲਾ ਸੀਗਾ ਤੇ ਦਾਲਵੀ ਦੇ ਪਾਪਾ ਗਏ ਤਾਂ ਸਮਾਨ ਲੈਣ ਹੀ ਸੀਗੇ, ਤੇ ਬਸ ਉੱਥੇ ਜਾ ਕੇ ਕੰਮ ਜਿਹਾ ਹੋ ਗਿਆ ਥੋੜਾ ਜਿਹਾ, ਫਿਰ ਫਿਰ ਉਹ ਕੰਮ ਦੇ ਵਿੱਚ ਉਲਝ ਗਏ ਤੇ ਤਾਂ ਕਰਕੇ ਆਪਾਂ ਥੋੜੇ ਜਿਹੇ ਲੇਟ ਹੋ ਗਏ। ਤੇ ਹੁਣ ਹੁਣ ਬਣਾਉਂਦੇ ਆ ਜੀ ਗੁਲਗੁਲੇ, ਤੇ ਗੁਲਗੁਲੇ ਬਣਾ ਕੇ ਤੇ ਫਿਰ ਹੁਣ ਹੁਣ ਆਪਾਂ ਨਾਲੇ ਕਰਦੇ ਆ ਆਪਾਂ ਝੱਕਰੀ ਭਰਦੇ ਆ ਤੇ ਨਾਲੇ ਤੁਹਾਨੂੰ ਵੀ ਦਿਖਾਉਂਦੇ ਆ। ਤੇ ਬਣੇ ਰਹੋ ਜੀ ਵੀਡੀਓ ਦੇ ਨਾਲ ਤੇ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ thank you so ਮੱਚ ਸਾਰੇ ਜਣਿਆਂ ਦਾ ਜਿਹੜੇ ਮੇਰੇ ਭੈਣ ਭਰਾ ਮੇਰੀ ਵੀਡੀਓ ਦੇ ਉੱਤੇ ਕਮੈਂਟ ਕਰਦੇ ਨੇ, ਬਹੁਤ ਸੋਹਣੇ ਸੋਹਣੇ। ਇਸ ਤਰੀਕੇ ਦੇ ਨਾਲ ਹੀ ਆਪਣਾ ਪਿਆਰ ਹੈ ਜਿਹੜਾ ਬਣਾਈ ਰੱਖਿਓ। ਤੇ ਮੈਂ ਇੱਥੇ ਇੱਕ ਗੁਲਗੁਲਾ ਪਾ ਕੇ ਦੇਖਿਆ ਸੀਗਾ, ਮੈਂ ਕਿਹਾ ਤੇਲ ਗਰਮ ਹੋ ਗਿਆ ਤੇ ਆਪਣਾ ਤੇਲ ਬਿਲਕੁਲ ਗਰਮ ਹੋ ਚੁੱਕਿਆ
ਗੈਸ ਘੱਟ ਕਰ ਲਿਆ ਕਰ ਪਾਉਣ ਲੱਗੀ,
ਬਸ।
ਫਿਰ ਸੇਕ ਇੱਕੋ ਜਿਹਾ ਲੱਗ ਜਾਂਦਾ ਸਾਰਿਆਂ ਨੂੰ।
ਤੇ ਲੋ ਜੀ, ਹੁਣ ਆਪਾਂ ਗੁਲਗੁਲੇ ਸਾਰੇ ਬਣਾ ਲਈਏ ਤੇ ਫਿਰ ਉਸ ਤੋਂ ਬਾਅਦ ਚ ਫਿਰ ਆਪਾਂ ਤੁਹਾਨੂੰ ਮਿਲਦੇ ਆਂ ਤੇ ਨਾਲੇ ਆਪਾਂ ਭਰਦੇ ਆਂ ਜੀ ਝੱਕਰੀ। ਤੇ ਐਤਕੀ ਨਾ ਕਈ ਮੇਰੀਆਂ ਭੈਣਾਂ ਨੇ ਕੱਲ ਵਰਤ ਰੱਖੇ ਨੇ ਤੇ ਕਈਆਂ ਨੇ ਅੱਜ ਰੱਖੇ ਨੇ, ਤੇ ਹੁਣ ਦੇਖਦੇ ਆਂ ਜੀ। ਤੇ ਬਾਕੀ ਹੈ ਨਾ ਹਾਂ ਹੁਣ ਇੱਕ ਕਈ ਕਹੀ ਜਾਂਦੇ ਦੀਵਾਲੀ ਇੱਕੀ ਤਰੀਕ ਦੀ ਆ, ਕੋਈ ਕਹਿੰਦਾ ਵੀ
ਇੱਕੀ ਦੀ ਆ ਨਾਨਕ ਸਾਈਕਲ ਤੋਂ
ਇੱਕੀ ਦੀ ਆ ਤੇ ਕੋਈ ਕਹੀ ਜਾਂਦਾ ਵੀਹ ਤਰੀਕ ਦੀ। ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਦੀਵਾਲੀ ਤੁਸੀਂ ਕਿੰਨੇ ਤਰੀਕ ਦੀ ਮਨਾਉਣੀ ਆ। ਤੇ ਕਿਹੜੀਆਂ ਮੇਰੀਆਂ ਭੈਣਾਂ ਨੇ ਕੱਲ ਚੱਕਰੀ ਭਰੀ ਆ ਤੇ ਕਿਹੜੀਆਂ ਨੇ ਅੱਜ ਭਰੀ ਆ, ਤੇ ਉਹ ਵੀ ਜ਼ਰੂਰ ਦੱਸਿਓ। ਵੈਸੇ ਇਹ ਵੀਡੀਓ ਆਪਣੀ ਤੁਹਾਡੇ ਕੋਲ ਕੱਲ ਨੂੰ ਆਊਗੀ। ਅੱਜ ਤਰੀਕ ਹੈਗੀ ਆ ਚੌਦਾਂ, ਅੱਜ ਚੌਦਾਂ ਤਰੀਕ ਆ ਤੇ ਤੁਹਾਨੂੰ ਵੀਡੀਓ ਇਹ ਆਪਣੀ ਪੰਦਰਾਂ ਤਰੀਕ ਨੂੰ ਆਊਗੀ ਤੁਹਾਡੇ ਕੋਲੇ ਵਲੌਗ ਆਪਣਾ। ਤੇ ਦੱਸਿਓ ਕਮੈਂਟ ਕਰਕੇ ਕਿਹੜੀਆਂ ਮੇਰੀਆਂ ਭੈਣਾਂ ਨੇ ਤੇਰਾਂ ਤਰੀਕ ਨੂੰ ਚੱਕਰੀ ਭਰੀ ਹੈ ਤੇ ਕਿਹੜੀਆਂ ਨੇ ਚੌਦਾਂ ਨੂੰ ਭਰੀ ਆ। ਤੇ ਲਓ ਜੀ, ਹੁਣ ਆਪਾਂ ਗੁਲਗੁਲੇ ਬਣਾ ਲਈਏ ਤੇ ਫਿਰ ਬਾਅਦ ਵਿੱਚ ਆਪਾਂ ਤੁਹਾਨੂੰ ਮਿਲਦੇ ਹਾਂ। ਲਓ ਜੀ, ਆਪਾਂ ਗੁਲਗੁਲੇ ਵਗੈਰਾ ਬਣਾ ਲਏ ਸਾਰਾ ਕੁਝ, ਤੇ ਹੁਣ ਆਪਾਂ ਲੱਗੇ ਜੀ ਆਪਣੀ ਝੱਕਰੀ ਭਰਨ। ਤੇ ਆਪਾਂ ਇੱਥੇ ਜੋਤ ਵੀ ਲਾਤੀ।
ਲਓ ਜੀ, ਆ ਝੱਕਰੀ ਭਰਤੀ ਹੁਣ ਤੇ ਆ ਲਓ, ਆਪਾਂ ਹੁਣ ਚੀਜ਼ਾਂ ਸਾਰੀਆਂ ਪਰੇ ਕਰ ਦਿੰਨੇ ਆ। ਤੇ ਝੱਕਰੀ ਥੋੜੀ ਛੋਟੀ, ਇਹਦੇ ਵਿੱਚ ਹੈ ਨਾ ਜ਼ਿਆਦਾ ਸਮਾਨ ਨਹੀਂ ਆਉਂਦਾ ਹੈਗਾ, ਇਸ ਕਰਕੇ ਆਪਾਂ ਇੱਧਰ ਪਲੇਟ ਦੇ ਵਿੱਚ ਰੱਖ ਦਿੰਦੇ ਹਾਂ ਤੇ ਇੱਧਰ ਜੋਤ ਲਾਤੀ ਤੇ ਇੱਧਰ ਵੀ ਆਪਾਂ ਸਾਰੀ ਜੋਤ ਲਾਤੀ। ਵਾਹਿਗੁਰੂ ਤੰਦਰੁਸਤੀ ਬਖਸ਼ਣ, ਬੱਚਿਆਂ ਨੂੰ ਪੜ੍ਹਾਈ ਦੇਣ ਵੱਧ ਤੋਂ ਵੱਧ। ਲਓ ਜੀ, ਆਪਾਂ ਹੁਣ ਬਣਾ ਲਈਏ ਜੀ ਰੋਟੀ ਪਾਣੀ, ਕਿਉਂਕਿ ਆਪਣਾ ਰੋਟੀ ਵੀ ਬਣਾਉਣ ਤੋਂ ਰਹਿੰਦੀ ਆ ਹਜੇ। ਤੇ ਫਿਰ ਉਸ ਤੋਂ ਬਾਅਦ ਵਿੱਚ ਹੈ ਨਾ ਥੋੜ੍ਹੇ ਜਿਹੇ ਗੁਲਗੁਲੇ ਆਪਣੇ ਹਜੇ ਹੋਰ ਰਹਿੰਦੇ ਆ। ਮੈਂ ਕਿਹਾ ਸੋਚਿਆ ਹਨੇਰਾ ਕਾਫੀ ਜ਼ਿਆਦਾ ਹੋ ਜਾਣਾ ਵਾ, ਵੀ ਮੈਂ ਪਹਿਲਾਂ ਹੈ ਨਾ ਮੱਥਾ ਟੇਕ ਲਾਂ। ਚਲੋ ਹੁਣ ਆਪਾਂ ਮੱਥਾ ਟੇਕ ਲਿਆ, ਹੁਣ ਆਪਾਂ ਨੂੰ ਟੈਨਸ਼ਨ ਫਰੀ ਆ। ਤੇ ਹੁਣ ਇਸ ਤੋਂ ਬਾਅਦ ਵਿੱਚ ਨਾਲੇ ਥੋੜ੍ਹੇ ਜਿਹੇ ਗੁਲਗੁਲੇ ਹੋਰ ਬਣਾ ਲੈਂਦੇ ਹਾਂ ਖਾਣ ਨੂੰ, ਤੇ ਨਾਲੇ ਆਪਾਂ ਰੋਟੀ ਵਗੈਰਾ ਬਣਾਉਂਦੇ ਹਾਂ। ਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਮਿਲਦੀ ਹਾਂ। ਲਓ ਜੀ, ਦੇਖੀ ਸੰਗਤ ਆ ਗਈਆਂ, ਕਹਿਣਗੇ ਮੰਮਾ ਕੀ ਬਣਾਇਆ। ਆਪਾਂ ਇੱਧਰ ਲੱਗੇ ਸੀ ਜੀ ਗੁਲਗੁਲੇ ਬਣਾਉਣ, ਤੇ ਕਹਿਣਗੇ ਦੇਖੀ ਸਾਨੂੰ ਵੀ ਦੇ, ਛੇਤੀ ਕਰ ਗੁਲਗੁਲੇ ਦੇ ਖਾਣ ਨੂੰ। ਇੱਕ ਤੋਂ ਇੱਕ ਆਉਣਗੇ। ਦੇਖੀ ਦੋਨੋਂ ਜਾਣੇ ਗਏ ਸੀਗੇ, ਅਰਪਨ ਵੀ ਗਈ ਹੋਈ ਸੀਗੀ ਨਾਲੇ। ਤੇ ਦੇਖਿਆ ਹੁਣ ਇਹਨਾਂ ਦੇ ਰਿਐਕਸ਼ਨ ਆਉਂਦੇ ਹੀ ਕਰਨਗੇ। ਕੱਲ ਵੀ ਤਾਂ ਆ ਗਿਆ, ਉਹ ਵੀ ਆ ਗਈ, ਉਹ ਵੀ ਕਹੂਗੀ ਚੀਜੀ ਆਉਂਦੀ। ਆਜਾ ਭਾਈ, ਕਿੱਥੇ ਕੁ ਰਹਿ ਗਏ? ਆ ਗਏ, ਆ ਗਏ।
ਉਹਦੇ ਦਾਦੂ ਮੰਮਾ ਬੱਚੇ ਲੈ ਕੇ
ਹਾਂ ਹਾਂਜੀ,
ਕਿੰਨੇ ਹੈਗੇ।
ਹੈਂ ਕੇਲੇ ਹੈਗੇ ਆ? ਹਾਂ ਹਾਂ।
ਨਹੀਂ ਨਹੀਂ।
ਪਹਿਲਾਂ ਮੱਥਾ ਟੇਕੋ ਸਿਰ ਤੇ ਧਰ ਕੇ।
ਕੌਣ ਸੀਗਾ ਆਪਣ ਉੱਥੇ?
ਹੈਂ ਕਿੱਥੇ ਮਨੀ ਗਿਆ?
ਹੈ?
ਮਨੀ ਨੂੰ ਛੱਡ ਕੇ ਆਏ ਨੇ।
ਉਹ ਰਾਹ 'ਚ ਕੌਣ ਟੱਕਰਿਆ ਸੀ ਆਪਾਂ ਨੂੰ?
ਚਾਚੂ ਜੀਤਾ ਚਾਚੂ
ਕਿੱਥੇ ਸੀਗਾ ਜੀਤਾ ਚਾਚੂ?
ਉੱਥੇ ਉਹ ਭਰਨ ਲੱਗੇ ਹੋਏ ਸੀਗੇ।
ਆਪਾਂ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ, ਪਹਿਲਾਂ ਮੱਥਾ ਟੇਕੋ ਪੁੱਤ। ਚਲੋ ਦੋਨੋਂ ਵੀਰੇ, ਤੂੰ ਵੀ ਟੇਕ ਪੁੱਤ ਮੱਥਾ। ਹਾਂ ਖਾ ਲਈ ਕੋਈ ਨਾ, ਤੇ ਮੱਥਾ ਟੇਕੋ ਪਹਿਲਾਂ।
ਹਾਂ,
ਉੱਧਰ ਪਰੇ ਹੋ, ਪਰੇ ਹੋ, ਕੁੜੀ ਨੂੰ ਮੱਥਾ ਟੇਕਣ ਦੇ, ਪਰੇ ਹੋ। ਬਸ ਉੱਪਰ ਉੱਪਰ ਨਾ ਕਰ ਲਈ, ਥੱਲੇ ਮੱਥਾ ਟੇਕ ਦੇ ਪੁੱਤ, ਥੱਲੇ ਮੱਥਾ ਟੇਕ ਦੇ।
ਕਾਫੀ ਬਾਅਦ ਆ ਚਾਹੀ
ਬਾਖਰੂ ਕਰ ਦੋ ਥੱਲੇ ਮੱਥਾ ਟੇਕ ਦੇ, ਥੱਲੇ ਬਾਖਰੂ ਕਰੋ। ਅਰਪਨ ਹੈਂ ਮੈਂ ਤਾਂ ਕਰ ਲਿਆ, ਤੁਸੀਂ ਕਰ ਲਓ। ਹਾਂ ਤੁਸੀਂ ਕਰ ਲਓ, ਮੱਥਾ ਟੇਕੋ ਥੱਲੇ। ਹਾਂ ਜੇ ਪਾਪਾ ਨੂੰ ਲੈ ਕੇ ਆਓ ਕਿ ਪਾਪਾ ਜੀ ਮੱਥਾ ਟੇਕ ਲਾ, ਜਾਓ ਲੈ ਕੇ ਆਓ। ਅੰਦਰ ਅੰਦਰ ਅੰਦਰ, ਹਾਂ ਅੰਦਰ ਨੇ ਪੁੱਤ। ਹੁਣ ਦੇਖੀ ਲੈ ਕੇ ਆਊਗੀ। ਆ ਗਏ ਪਾਪਾ?
ਹਾਂ ਪੁੱਤ।
ਮੱਥਾ ਟੇਕਣ ਲੱਗਿਆ ਮੈਂ।
ਬਾਹੂ ਕਰਤਾ।
ਮੱਥਾ ਟੇਕ ਲੋ ਕਹਿੰਦੀ ਆ।
ਅੱਛਾ, ਆ ਨਹੀਂ ਬੋਲ ਆ ਗਿਆ।
ਉਹਨਾਂ ਕਹਿੰਦਾ ਠੀਕ। ਕਿਹੜੀ ਚੀਜ਼ੀ? ਉਹ ਛੋਟਾ ਦੰਦੀ ਵੱਢ ਕੇ ਖਾਓ।
ਡੰਡੀ ਵੱਢ ਗਏ।
ਸ਼ਾਦ ਆਪਣਾ ਚੀਜੀ ਸ਼ਾਦ ਆ। ਹੂੰ ਲਓ ਜੀ, ਇੱਧਰ ਸੰਗਤਾਂ ਕਹਿੰਦੀਆਂ ਲੇਜ਼ ਬਣਾ ਕੇ ਦਿਓ ਤੇ ਲੇਜ਼ ਬਣੀ ਜਾਂਦੇ ਆ ਆਪਣੇ। ਕਹਿੰਦੇ ਲੇਜ਼ ਖਾਣੇ ਆ, ਮੈਂ ਚੱਲ ਲੇਜ਼ ਬਣਾ ਦਿੰਨੀ ਆ, ਹੋਰ ਤਾਂ ਆਪਾਂ ਕੁਛ ਬਣਾਇਆ ਨਹੀਂ ਹੈਗਾ। ਕੱਲ ਵੀਰ ਕਿੱਕਣ ਬਣਿਆ ਲੇਜ਼? ਹੂੰ ਰਿਵਿਊ ਬੜੇ ਘੈਂਟ ਆਉਂਦੇ ਆ ਇਹਨਾਂ ਦੇ, ਬਹੁਤ ਸੋਹਣੇ ਬਣਦੇ ਆ। ਹੂੰ ਹਾਂ, ਆਪਾਂ ਨੂੰ ਦੇ ਦਿੰਦਾ ਵਿਚਾਰੀ ਨੂੰ। ਪੁੱਛ ਕੇ ਆਉਂਦੇ ਆਪਾਂ ਅਰਪਣ ਨੂੰ। ਅਰਪਣ ਓਏ, ਲੇਜ਼ ਕਿੱਕਣ ਬਣਿਆ? ਸਵਾਦ ਬਣਿਆ ਪੁੱਤ?
ਸਵਾਦ ਆ ਤੇ ਜਿਹੜੇ ਕਰੰਚੀ ਬਹੁਤ ਪਾਉਂਦੇ ਆ ਮੈਂ ਪੋਲੇ ਵੀ ਹੁੰਦੇ ਨਾਲੇ ਜ਼ਿਆਦਾ ਕੈੜੇ ਵੀ ਨਹੀਂ ਹੁੰਦੇ ਜਿੰਨੇ ਉਹ ਹੁੰਦੇ ਨੇ।
ਹੂੰ ਸਵਾਦ ਬਣਦੇ ਨਾ, ਸ਼ਾਦ ਆ ਨਾ ਪੁੱਤ? ਅਰਪਣ ਸਵਾਦ ਆ?
ਮੈਂ ਪਾਣੀ ਪਾ ਕੇ ਲਿਆਉਣਾ,
ਮੈਂ ਹੋਰ ਲਿਆਉਣੀ ਆ ਚੰਗਾ ਬਣਾ ਕੇ।
ਮੈਂ ਪਾਣੀ ਪਾ
ਹੈਲੋ ਗਾਇਜ਼, ਹੈਲੋ ਗਾਇਜ਼। ਹਾਂ ਬਈ, ਕੀ ਕਹਿਣ ਲੱਗੇ ਗੁਲਗੁਲੇ
ਘੈਂਟ ਆ।
ਤੇ ਲੇਜ਼?
ਲੇਜ ਵੀ ਘੈਂਟ ਆ।
ਚਲ ਸਾਰਾ ਕੁਛ ਘੈਂਟ ਘੈਂਟ ਚੱਲੀ ਜਾਂਦਾ ਇੱਧਰ। ਹਾਂ ਬਈ ਘੈਂਟ ਆ। ਹਜੇ ਉਹ ਖਾ ਕੇ ਦੱਸ ਰਹੇ ਆ, ਖਾ ਰਹੇ ਆ ਹਜੇ ਸੰਗਤ ਗੇੜੇ ਦਿੱਤੇ ਪਿਆ।
ਇਹ ਗੋਲਗੜੇ ਵੀ ਘੈਂਟ ਆ।
ਹਜੇ ਤਾਂ ਢਿੱਡ ਦੇ ਅੰਦਰ ਨੂੰ ਜਾਂਦਾ ਪਿਆ ਗੁਲਗੁਲਾ, ਫੇਰ ਪਤਾ ਲੱਗੂ ਕਿੱਦਾਂ ਦਾ ਵਾ।
ਬਾਟੇ ਜਦੋਂ ਪਿੱਛੇ ਨੂੰ ਨਿਕਲੂਗਾ ਉਹਦਾ ਪਤਾ ਲੱਗੂਗਾ ਕਹਿੰਦਾ ਕਹਿੰਦਾ।
ਓਏ
ਢਿੱਡ ਕਹਿੰਦਾ ਮੇਤੋਂ ਲੈ ਲਓ ਜਿਹੜਾ ਕੁਛ ਲੈਣਾ,
ਮੈਨੂੰ ਰਹਿਣ ਦਾ।
ਮੈਨੂੰ ਦੇਣ ਨੂੰ ਅੱਜ ਰਹਿਣ ਦਿਓ।
ਆਹੋ ਸੰਗਤਾਂ ਥੋੜਾ ਢਿੱਡ ਕੈੜੇ ਹੋਏ ਹੋਏ ਨੇ ਹੈ, ਅੱਜ ਔਖੇ ਆ ਬੰਦਾ, ਬੰਦਾ ਅੱਜ ਔਖਾ ਸਾਡਾ ਅੱਜ ਹੈ। ਬੰਦਾ ਬੰਦਾ ਅੱਜ ਔਖਾ ਥੋੜਾ ਜਿਹਾ ਸੀਰੀਅਸ ਹੈ।
ਮਨੀ ਬੈਠਾ ਬੈਠਾ ਥੱਕ ਗਿਆ ਉੱਥੇ। ਇੱਕ ਬੋਤਲ ਲਈ ਕਹਿੰਦਾ ਵੀ ਬਸ, ਕਹਿੰਦਾ ਹੁਣ ਤਾਂ, ਕਹਿੰਦਾ ਚੱਲ ਆ ਥੋੜੀ ਜਿਹੀ ਰਹਿ ਗਈ। ਮੈਂ ਆਪੇ ਤੇਜ਼ ਕਰਤੀ ਉਹ, ਉਹਨੂੰ ਤਾਂ ਬਾਹਲੀ ਜ਼ਿਆਦਾ ਸਲੋ ਕਰਕੇ ਲਾਈ ਸੀ। ਐਂਡ ਜਿਹੇ ਤੇ ਅੱਧ ਕੁ ਜਿਹੇ ਤੇ ਆ ਗਈ, ਫਿਰ ਮੈਂ ਕਿਹਾ ਵੀ ਇਹ ਤਾਂ ਮੁੱਕਣੀ ਨਹੀਂ ਗੀ।
ਹੂੰ
ਫਿਰ ਮੈਂ ਤੇਜ਼ ਕਰਤੀ ਉਹ ਤੇ ਫਿਰ ਛੇਤੀ ਖਤਮ ਹੋਈ। ਤੇ ਫਿਰ ਜਾਨੂ ਮਨੀ ਕਹਿੰਦਾ ਲੈ ਵੀ, ਕਹਿੰਦਾ ਭਾਜੀ ਆਹ ਤਾਂ ਥੋੜੀ ਜਿਹੀ ਰਹਿ ਗਈ। ਮੈਂ ਕਿਹਾ ਕੋਈ ਗੱਲ ਨਹੀਂ, ਇੱਕ ਹੋਰ ਲਾਉਣਾ ਜਾਣਾ ਉਹਨਾਂ ਨੇ, ਦੇਖੀ ਜਾਈਂ ਤੇਰੇ ਸਾਹਮਣੇ ਹੀ ਆ। ਉਹ ਇੱਕ ਐਡੀ ਕੁ ਛੋਟੀ ਜਿਹੀ ਹੋਰ ਚੱਕੀ ਆ ਉਹਨੇ, ਐਡੀ ਕੁ ਛੋਟੀ ਲਾ ਕੇ ਉਹਦੇ ਵਿੱਚ ਇੱਕ ਪਾ ਕੇ ਟੀਕੇ 'ਚ ਫਿਰ ਲਾਤੀ ਉਹਨਾਂ ਨੇ।
ਛੋਟੀ ਹਾਂ ਹਾਂ
ਚਲੋ ਕਹਿੰਦਾ ਉਹ ਤਾਂ ਛੋਟੀ ਉਹ ਛੇਤੀ ਮੁੱਕ ਜਾਣੀ ਆ।
ਹਾਂ
ਤੇ ਉਸ ਤੋਂ ਬਾਅਦ ਜਾਨੂ ਉਹ ਖਤਮ ਹੋਣ ਲੱਗੀ, ਕਹਿੰਦਾ ਹੋ ਗਈ ਹੋ ਗਈ ਖਤਮ, ਟਾਈਮ ਨਾਲ ਹੀ ਲੰਘ ਜਾਣਾ। ਜਾਨੂ ਮੈਂ ਕਿਹਾ ਇੱਕ ਹੋਰ ਲਾਉਣਗੇ, ਦੇਖ ਲਈ ਤੇਰੇ ਸਾਹਮਣੇ ਹੀ ਆ। ਇੱਕ ਹੋਰ ਚੱਕੀ ਹੁਣ, ਕਹਿੰਦਾ ਭਾਜੀ ਤੁਹਾਨੂੰ ਕਿਵੇਂ ਪਤਾ? ਮੈਂ ਕਿਹਾ ਮੈਨੂੰ ਪਤਾ ਨਾ ਇਹਨਾਂ ਦਾ।
ਉਹ ਕਰਦੇ ਹੈ। ਚਲੋ ਜੀ ਹੁਣ ਬਣਾ ਲਈਏ ਆਪਾਂ ਬਾਕੀ ਦਾ ਸਮਾਨ।
ਜਲਦੀ ਉਹ ਦੇ ਲੋ ਕ੍ਰਿਸਪੀ ਬਣਾਉਣ ਦੇ ਚੱਕਰ ਚ ਉਹ ਨਾ ਕਰਦੀ ਜਾ
ਹੋਰ ਕ੍ਰਿਸਪੀ ਕ੍ਰਿਸਪੀ ਜ਼ਿਆਦਾ ਕ੍ਰਿਸਪੀ ਬਣ ਜਾਣ ਹੈ ਕੱਲ ਵੀ। ਚਲੋ ਜੀ ਹੁਣ ਬਣਾ ਬਣੂ ਲਈਏ, ਫਿਰ ਬਾਅਦ ਚ ਆਪਾਂ ਤੁਹਾਨੂੰ ਮਿਲਾਂਗੇ।
ਤੇ ਜੜ ਜਾਣ ਤੇ ਜੜ ਜਾਣ, ਬਾਅਦ ਚੋਂ ਖਾਣ ਵੀ ਨਾ ਹੋਵੇ, ਖਾ ਵੀ ਨਾ ਹੋਵੇ, ਮੈਂ ਕਿਹਾ ਜੜ ਜਾਣਾ ਕ੍ਰਿਸਪੀ ਜ਼ਿਆਦਾ ਕ੍ਰਿਸਪੀ ਹੋਣਗੇ ਤੇ ਮੋਟਾ ਮੋਟਾ ਮੁੜੀਆਂ ਰਹਿ ਗਿਆ ਆ ਦੇਖੀ।
ਹੈਂ ਨਹੀਂ ਜਲਦੇ ਹੈਂ, ਜ਼ਿਆਦਾ ਕ੍ਰਿਸਪੀ ਹੋਣਗੇ। ਲਓ ਜੀ ਓਏ ਓਏ, ਤੂੰ ਉੱਤੇ ਨਾ ਪਾ ਦੀ।
ਹਾਂ, ਮੁੜਦੇ ਵੀ ਨਹੀਂ, ਆਹ ਤਾਂ ਮੁੜਦੇ ਵੀ ਨਹੀਂ।
ਚੰਗਾ ਚੰਗਾ ਚੰਗਾ। ਹਾਂ ਹਾਂ, ਨਹੀਂ ਮੁੜਦੇ ਨਹੀਂ। ਲਓ ਜੀ, ਆਪਣੇ ਲੇਜ਼
ਕ੍ਰਿਸਪੀ ਕ੍ਰਿਸਪੀ
ਬਹੁਤ ਵਧੀਆ ਕ੍ਰਿਸਪੀ ਕ੍ਰਿਸਪੀ ਜਿਹੇ ਹੋਏ ਪਏ ਆ।
ਕ੍ਰਿਸਪੀ ਕ੍ਰਿਸਪੀ।